ਸਫਾਈ ਸੇਵਕਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਮੰਗਾਂ ਨੂੰ ਲੈ ਕੇ ਨਗਰ ਕੌਂਸਲ ਦੇ ਗੇਟ ਤੇ ਕੀਤਾ ਗਿਆ ਪ੍ਰਦਰਸ਼ਨ, ਲਾਇਆ ਗਿਆ ਧਰਨਾ ਅਤੇ ਕਿਹਾ ਗਿਆ, ਜੇਕਰ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਕੀਤਾ ਜਾਵੇਗਾ ਸੂ ਸੜੱਪ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬਣੇ ਰਹੋ।
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਾ ਮੰਗਾਂ ਮੰਨਣ ਵਾਲੀ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਹਾਏ
ਕੌਂਸਲ ਕਮੇਟੀ ਦੇ ਮੂਹਰੇ ਜੋ ਧਰਨਾ ਲਾਇਆ, ਦੂਜਾ ਦਿਨ ਹੈ। ਪਹਿਲਾਂ ਤਾਂ ਮੈਂ ਕਹਾਂਗਾ, ਫਿੱਟੇ ਮੂੰਹ ਸਰਕਾਰ ਦਾ, ਦੂਜਾ ਦਿਨ ਹੜਤਾਲ ਦਾ। ਅੱਜ ਨਗਰ ਕੌਂਸਲ ਕਮੇਟੀ ਵੱਲੋਂ ਸਾਡੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਫਤਿਹ ਜੀ ਦੀ ਅਗਵਾਈ ਵਿੱਚ ਅੱਜ ਇਹ ਦੂਜਾ ਦਿਨ ਦਾ ਧਰਨਾ ਜੋ ਲਾ ਰਹੇ ਹਾਂ ਅਸੀਂ, ਜੋ ਕਿ ਸਾਡੀ ਪੰਜਾਬ ਸਰਕਾਰ ਤੋਂ ਕੁਝ ਮੰਗਾਂ ਨੇ, ਜੋ ਕਿ ਜੈਨੂਅਨ ਮੰਗਾਂ ਨੇ। ਇੱਕ ਤਾਂ 114 ਦੀ ਜਿਹੜੀ ਪੈਨਸ਼ਨ ਨੂੰ ਬਹਾਲ ਕਰਨਾ ਤੇ ਦੂਜਾ ਜਿਹੜੀ ਭਗਵੰਤ ਮਾਨ ਸਰਕਾਰ ਨੇ ਜਿਹੜੀ 10 ਸਾਲ ਦੀ ਪਾਲਿਸੀ ਬਣਾਈ ਹੈ, ਜੋ ਕਿ ਕੰਟਰੈਕਟ ਬੇਸ ਦੇ ਦਾ 3 ਸਾਲ ਦਾ ਸਮਾਂ ਹੁੰਦਾ ਸੀਗਾ ਪੱਕਾ ਹੋਣ ਦਾ, ਉਹਨੇ 10 ਸਾਲ ਕਰਤੀ, ਇਸ ਨੂੰ ਰੱਦ ਕਰਾਉਣਾ। ਤੇ ਤੀਜਾ ਜੀ, ਜਿਹੜੇ ਸਾਡੇ ਕੰਟਰੈਕਟ ਤੇ ਜਾਂ ਠੇਕੇਦਾਰੀ 'ਚ ਮੁਲਾਜ਼ਮ ਸਾਥੀ ਮਰਦੇ ਨੇ, ਉਹਨਾਂ ਦੇ ਕਿਸੇ ਪਰਿਵਾਰ ਨੂੰ ਕੋਈ ਯੋਗ ਦੇ ਹਿਸਾਬ ਨਾਲ ਨੌਕਰੀ ਨਹੀਂ ਦਿੰਦੇ। ਇਹ ਸਾਡੇ ਮੇਨ ਮੁੱਦੇ ਨੇ ਜੀ। ਤੇ ਪੰਜਾਬ ਸਰਕਾਰ ਇਹਨਾਂ ਤੇ ਜਮਾ ਨਹੀਂ ਮੰਗ ਕਰ ਰਹੀ, ਜਮਾ ਹੀ ਨਹੀਂ ਧਿਆਨ ਦੇ ਰਹੀ। ਤਾਂ ਸਾਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਇਹ ਸਾਡੇ ਜੈਨੂਅਨ ਜਿਹੜੇ ਮੁੱਦੇ ਨੇ, ਜਿਹੜੇ ਕੰਮ ਕਰਨ ਦੇ ਲਾਇਕ ਨੇ ਜਮਾ। ਤੇ ਡੀਸੀ ਰੇਟ ਜਿਹੜਾ ਬਹੁਤ ਸਾਡਾ ਘੱਟ ਹੈ, 10,000 ਜਾਂ 11,000, ਉਸ ਵਿੱਚ ਘਰ ਦਾ ਗੁਜ਼ਾਰਾ ਨਹੀਂ ਹੁੰਦਾ, ਨਹੀਂ ਹੁੰਦਾ। ਅਸੀਂ ਬਹੁਤ ਵਾਰੀ ਪੰਜਾਬ ਸਰਕਾਰ ਦੇ ਖਿਲਾਫ ਧਰਨੇ ਲਾਏ, ਮੁਜ਼ਾਹਰੇ ਕੀਤੇ, ਪਰ ਸਰਕਾਰ ਦਾ ਕੋਈ ਧਿਆਨ ਨਹੀਂ ਜਾ ਰਿਹਾ। ਅਗਲੇ ਸਾਨੂੰ ਕਾਲ ਆਈ ਹੈ ਪੰਜਾਬ ਦੇ ਸਾਡੇ ਸਫਾਈ ਯੂਨੀਅਨ ਵੱਲੋਂ ਕਿ ਅਸੀਂ ਜਲਦ ਹੀ ਇੱਕ ਵੱਡਾ ਪ੍ਰਦਰਸ਼ਨ ਕਰਾਂਗੇ, ਜੋ ਕਿ ਉਹ ਰੋਡ ਜਾਮ ਵੀ ਹੋ ਸਕਦਾ ਹੈ। ਤਾਂ ਇਸ ਦਾ ਹਰਜਾਨਾ ਪੰਜਾਬ ਸਰਕਾਰ ਨੂੰ।
ਨਿਕੰਮੀ ਹੈ ਅਤੇ ਗੂੰਗੀ ਤੇ ਬਹਿਰੀ ਹੈ, ਇਹਨੂੰ ਕੋਈ ਅਸਰ ਨਹੀਂ ਹੋ ਰਿਹਾ। ਹੁਣ ਮੇਰੇ ਸਾਥੀਓ, ਇਹ ਲਾਸਟ ਮੂਵਮੈਂਟ ਹੈਗੀ ਸੀ ਜਿਹੜੀ ਅਸੀਂ 3 ਦਿਨ ਦੀ ਗੇਟ ਰੈਲੀਆਂ ਕੀਤੀਆਂ ਹਨ। ਅੱਜ ਦੂਜਾ ਦਿਨ ਹੈ, ਕੱਲ ਤੀਜਾ ਦਿਨ। ਉਸ ਤੋਂ ਬਾਅਦ ਮੇਰੇ ਮਿੱਤਰੋ, ਅਸੀਂ ਵਿਉਂਤਬੰਦੀ ਬਣਾਉਣ ਜਾ ਰਹੇ ਹਾਂ ਵੀ ਨੈਕਸਟ ਇੱਕ ਡੇਢ ਮਹੀਨਾ ਬਾਅਦ ਅਗਲੇ ਸਾਲ 25 'ਚ ਇਹਨੂੰ ਤੋਹਫਾ ਦੇਵਾਂਗੇ। ਇਹ ਤਾਂ ਤੋਹਫਾ ਦੇ ਨਹੀਂ ਸਕਦਾ, ਅਸੀਂ ਇਹਨੂੰ ਅਣਮਿੱਥੇ ਸਮੇਂ ਦਾ ਤੋਹਫਾ ਦੇਵਾਂਗੇ ਹੜਤਾਲ ਕਰਕੇ, ਤਾਂ ਕਿ ਇਹਨੂੰ ਪਤਾ ਲੱਗੇ ਵੀ ਇਹ ਜਿਹੜੀ ਕੌਮ ਹੈ, ਇਹ ਲਿਆਣਾ ਜਾਣਦੀ ਹੈ ਤੇ ਵਜਾਣਾ ਵੀ ਜਾਣਦੀ ਹੈ। ਵਾਰ-ਵਾਰ ਬੇਨਤੀਆਂ ਕਰ ਕਰਕੇ ਅਸੀਂ ਅੱਕ ਗਏ ਹਾਂ, ਵਾਰ-ਵਾਰ ਕਹਿ ਕੇ ਅਸੀਂ ਅੱਕ ਗਏ ਹਾਂ, ਪਰ ਇਹਨੂੰ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਇਹ ਅੱਜ ਦੂਜਾ ਦਿਨ ਹੈ, ਕੱਲ ਤੀਜਾ ਦਿਨ, ਉਸ ਤੋਂ ਬਾਅਦ ਸਫਾਈ ਸੇਵਕ ਯੂਨੀਅਨ ਪੰਜਾਬ ਦੀ ਮੀਟਿੰਗ ਹੋਣੀ ਹੈ। ਉਸ ਮੀਟਿੰਗ 'ਚ ਇਹ ਫੈਸਲਾ ਲਿਆ ਜਾਏਗਾ ਵੀ ਅਣਮਿੱਥੇ ਸਮੇਂ ਦੀ ਹੜਤਾਲ ਦਾ। ਹੁਣ ਇਹ ਲਾਸਟ ਅੱਜ ਦੂਜਾ ਦਿਨ ਤੇ ਕੱਲ ਦਾ ਤੀਜਾ ਦਿਨ ਹੈ, ਤੇ ਮੈਂ ਫਿਰ ਚੇਤਾਵਨੀ ਦੇ ਰਿਹਾ, ਮੀਟਿੰਗ ਬੁਲਾ ਲੈ, ਮੰਗਾਂ ਜਿਹੜੀਆਂ ਹੈਗੀਆਂ ਨੇ ਸਫਾਈ ਸੇਵਕਾਂ ਦੀਆਂ ਮੰਨ ਲੈ। ਇਹ 8-8, 9-9 ਹਜ਼ਾਰ 'ਚ ਕੁਝ ਨਹੀਂ ਬਣਦਾ ਸਫਾਈ ਸੇਵਕਾਂ ਦਾ। ਪੂਰੇ ਪੰਜਾਬ 'ਚ ਮਾੜਾ ਹਾਲ ਹੈ। ਦਿੱਲੀ 'ਚ ਦੇਖੋ, ਉਹ ਕੇਜਰੀਵਾਲ ਨੇ ਕਿੰਨੀ ਤਨਖਾਹ ਕਰਤੀ ਹੈ, ਉਹ ਹਰਿਆਣੇ 'ਚ ਕਿੰਨੀ ਤਨਖਾਹ ਕਰਤੀ ਹੈ। ਉਹ ਬੀਜੇਪੀ ਆਈ ਹੈ, ਉਹ ਤੇਰੇ ਤੋਂ ਤਾਂ ਉਹ ਪਿੱਛੇ ਹੀ ਸੀ, ਪਰ ਉਹ ਆਂਦੇ ਦੇ ਨਾਲ ਹੀ ਉਹਨੇ ਝੋਟੇ ਚੱਕਤੇ ਆ ਹਰਿਆਣੇ 'ਚ ਵੀ।
ਤੇ ਦਿੱਲੀ ਤੇ ਇਹ ਪੰਜਾਬ, ਅਸੀਂ ਤਾਂ ਸੋਚਿਆ ਸੀ ਭਗਵੰਤ ਮਾਨ ਆਏਗਾ ਤੇ ਨਈ ਰੋਸ਼ਨੀ ਲਿਆਏਗਾ। ਇਹ ਕਾਹਦੀ ਰੋਸ਼ਨੀ ਲਿਆ ਰਿਹਾ? ਇਹ ਤਾਂ ਹੋਰ ਹਨੇਰੇ 'ਚ ਪਾਤਾ ਸਾਨੂੰ ਇਹਨੇ। ਤਾਂ ਵਿਹਲਾ ਹੀ ਕਹਿੰਦਾ ਜੀ ਮੈਂ ਇਹ ਕਰ ਦਿਆਂਗਾ, ਮੈਂ ਉਹ ਕਰ ਦਿਆਂਗਾ, ਕੁਛ ਨਹੀਂ ਕੀਤਾ ਬਿਲਕੁਲ ਵੀ। ਤੇ ਫਿਰ ਉਹਨੇ ਲਾਸਟ ਚੇਤਾਵਨੀ ਹੈ, ਮੰਨ ਜਾ ਮੇਰੇ ਮਿੱਤਰ, ਤੂੰ ਮੰਨ ਜਾ, ਸਹੀ ਰਹੇਗਾ ਅਗਲੀ ਵਾਰ, ਨਹੀਂ ਤਾਂ ਫਿਰ ਸੂ ਸੜੱਪ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।